ਸਭ ਤੋਂ ਹੀ ਉਮੀਦ ਹੈ ਜ਼ਿਆਦਾ ਤੇ ਮਤਲਬ ਇੱਦਾਂ ਇੱਕ ਤੇ ਨਹੀਂ ਹੈ, ਸਾਰੀ ਟੀਮ ਤੋਂ ਸਾਨੂੰ ਉਮੀਦ ਹੈ ਕਿ ਬੇਸਿਕਲੀ ਜਿੱਤਣਾ ਜ਼ਰੂਰੀ ਹੈ ਕਿ ਜਿੱਤ ਕੇ ਆਉਣਗੇ ਤੇ all the best to Team India.
ਤੇ ਪਾਕਿਸਤਾਨ ਦੇ ਨਾਲ ਵੀ ਜਿੰਨੇ ਵੀ ਹਜੇ ਤੱਕ ਮੈਚ ਜਿੱਤੇ ਨੇ ਵਰਲਡ ਕੱਪ ਦੇ ਵਿੱਚ ਨੇ, ਕਦੀ ਵੀ 200 ਸਕੋਰ ਨਹੀਂ ਬਣੀ। ਜਿੱਤੇ ਜ਼ਰੂਰ ਆਪਾਂ ਸੱਤ ਵਾਰ ਜਿੱਤੇ ਆ, ਇੱਕ ਵਾਰ ਉਹ ਜਿੱਤੇ ਆ, ਪਰ ਪ੍ਰੈਸ਼ਰ ਵਾਲਾ ਮੈਚ ਹੁੰਦਾ। ਤੇ ਤੁਹਾਨੂੰ ਲੱਗਦਾ ਕਿ ਇਸ ਵਾਰ ਵੀ ਜਿਹੜਾ ਪ੍ਰੈਸ਼ਰ ਹੈ ਉਹ ਇੰਡੀਆ ਹੈਂਡਲ ਕਰ ਲੇਗੀ? ਕਿਉਂਕਿ ਇੱਕ ਉਹਨਾਂ ਦਾ ਸਪਿਨਰ ਆਇਆ ਆ, ਉਹਨੇ ਕਹਿ ਸਕਦੇ ਕਿ ਲਗਾਤਾਰ ਉਹ ਜਿਹੜੀਆਂ ਲਗਾਤਾਰ ਵਿਕਟਾਂ ਉਹ ਲੈ ਰਿਹਾ ਤੇ ਉਹਨਾਂ ਪਾਕਿਸਤਾਨ ਦੇ ਵਿੱਚ ਇਸ ਵੇਲੇ ਸਪਿਨਰਾਂ ਦੀ ਗੱਲ ਕੀਤੀ ਜਾਵੇ, ਪੰਜ ਤੋਂ ਛੇ ਸਪਿਨਰ ਨੇ। ਕਿੰਨੀ ਕੁ ਇੰਡੀਆ ਦੀ ਬੈਟਿੰਗ ਤੋਂ ਕਿੰਨੀ ਕਮੀ ਹੈ?
ਕਮੀ ਤਾਂ ਮੁਝੇ ਇੱਦਾਂ ਕੋਈ ਲੱਗਦੀ ਨਹੀਂ ਹੈ ਕਿ ਇਹਨਾਂ ਨੂੰ ਪ੍ਰੈਸ਼ਰ ਕਰਨ ਦਾ ਹੈਂਡਲ ਤੇ ਕਾਫੀ ਆਦਤ ਪੈ ਗਈ ਹੋਈ ਹੈ। 7-1 ਤੋਂ ਜਿੱਦਾਂ ਤੁਸੀਂ ਪਹਿਲੇ ਕਿਹਾ ਕਿ ਅੱਗੇ ਹੈ, ਤੇ ਮੈਨੂੰ ਲੱਗਦਾ ਨਹੀਂ ਕੋਈ ਪ੍ਰੈਸ਼ਰ ਹੋਏਗਾ ਨਾ, ਤੇ ਈਜ਼ੀਲੀ ਇਹ ਜਿੱਤਣਗੇ ਮੈਚ।
ਤੁਸੀਂ ਤੇ ਅਭਿਸ਼ੇਕ ਸ਼ਰਮਾ ਨੇ ਇਕੱਠੇ ਮੈਚ ਖੇਲੇ ਨੇ, ਠੀਕ ਆ। ਹੁਣ ਸੁਣਨ ਚ ਆਇਆ ਕਿ IPL team ਦੇ ਵਿੱਚ ਤੁਸੀਂ ਸਿਲੈਕਟ ਹੋਏ ਜੇ। ਕਿਹੜੀ ਟੀਮ 'ਚ ਸਿਲੈਕਟ ਹੋਏ ਜੇ ਤੁਸੀਂ?
ਮੈਂ ਹੈਦਰਾਬਾਦ ਦੀ ਟੀਮ 'ਚ ਸਿਲੈਕਟ ਹੋਇਆ ਇਕੱਠੇ, ਹਾਂਜੀ, ਅਭਿਸ਼ੇਕ ਸ਼ਰਮਾ ਦੀ ਟੀਮ 'ਚ।
ਤੇ ਕਦੋਂ ਤੋਂ ਤੁਹਾਡੇ ਮੈਚ ਸ਼ੁਰੂ ਹੋ ਰਹੇ ਨੇ, ਕਦੋਂ ਤੁਸੀਂ ਇੱਥੋਂ ਜਾ ਰਹੇ ਹੋ?
ਮੈਂ 1 ਮਾਰਚ ਤੋਂ ਜਾ ਰਿਹਾ ਇੱਥੇ, ਉੱਥੇ ਕੈਂਪ ਸਟਾਰਟ ਹੈ, ਪ੍ਰੈਕਟਿਸ ਸਟਾਰਟ ਹੈ ਸਾਡੀ ਤੇ 27 ਮਾਰਚ ਤੋਂ IPL start ਹੈ।
ਕਿੰਨੀ ਕੁ ਮਾਣ ਵਾਲੀ ਗੱਲ ਹੈ ਕਿ ਲਗਾਤਾਰ ਇੰਡੀਆ ਦੇ ਟੀਮ ਦੇ ਵਿੱਚ ਜਾਂ IPL ਦੀ ਟੀਮ ਦੇ ਵਿੱਚ ਪੰਜਾਬ ਦੇ ਲੋਕ ਆ ਜ਼ਿਆਦਾ ਆ ਰਹੇ ਨੇ। ਹੁਣ ਅੰਮ੍ਰਿਤਸਰ ਦੀ ਗੱਲ ਕੀਤੀ ਜਾਏ, ਅੰਮ੍ਰਿਤਸਰ ਤੋਂ ਵੀ ਜਿਹੜੇ ਲੋਕ ਆ, ਜਿਹੜੇ ਪਲੇਅਰ ਆ ਸਾਡੇ, ਉਹ ਜਾ ਰਹੇ ਨੇ। ਤੇ ਯੁਵਾ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹ ਕਿ ਮਿਹਨਤ ਕਰਨ ਦੱਬ ਕੇ ਤੇ ਜਿੰਨੀ ਪ੍ਰੈਕਟਿਸ ਕਰ ਸਕਦੇ ਉਨੀ ਘੱਟ ਹੈ ਤੇ ਜਲਦ ਤੋਂ ਜਲਦ ਖੇਲਣ।
ठीक। क्या नाम है आपका?
मेरा नाम मनन शर्मा है।
जो भारत पाकिस्तान के बीच मैच हो रहा है, क्या कहेंगे इस मैच को लेकर, कितनी उम्मीदें हैं भारत?
उम्मीदें तो अच्छी हैं, वैसे भी पता ही है इंडिया ने जीतना ही है।
जी। तो क्या कहेंगे अभिषेक शर्मा को लेकर? पहले उनकी सेहत ठीक नहीं थे, अब इस मैच में वो खेलते नजर आएंगे, तो क्या उम्मीदें हैं उनकी पारी को लेकर और बाकी टीम को?
वैसे भी उन्होंने मारनी ही है स्कोर पाकिस्तान वालों को स्पेशली, और साथ में अच्छा लग रहा है कि वो वापस आ गए टीम में।
जी। कितना का इंटरेस्ट है भारत पाकिस्तान दोनों के मैच को लेकर आपको?
इंटरेस्ट तो बहुत है, आज देखेंगे हम सारे मैच मिलकर और इंडिया जीतेगी।
ਜੀ, ਨਵਜੋਤ ਜੀ, ਕੀ ਕਹਿਣਾ ਚਾਹੋਗੇ ਜਿਹੜਾ ਇੰਡੀਆ ਪਾਕਿਸਤਾਨ ਦਾ ਅੱਜ ਮੈਚ ਹੈ ਉਹਦੇ ਬਾਰੇ?
ਇੰਡੀਆ ਪਾਕਿਸਤਾਨ ਦਾ ਮੈਚ ਹੈ, ਸਾਰੇ ਮੇਰੇ ਹਿਸਾਬ ਨਾਲ ਦੇਸ਼ ਦੇ ਵਿੱਚ ਕਰੇਜ਼ ਹੈ, ਕਿਉਂਕਿ ਇੰਡੀਆ ਪਾਕਿਸਤਾਨ ਦਾ ਮੈਚ ਜਦੋਂ ਹੁੰਦਾ ਨਾ, ਸਾਰੀਆਂ ਸੜਕਾਂ ਖਾਲੀ ਹੋ ਜਾਂਦੀਆਂ ਤੇ ਸਿਰਫ ਲੋਕੀ ਸਕਰੀਨਾਂ ਦੇ ਅੱਗੇ ਬੈਠ ਜਾਂਦੇ ਨੇ, ਕਿਉਂਕਿ ਰੈਸਟੋਰੈਂਟਾਂ ਦੇ ਵਿੱਚ ਵੀ ਵੱਡੀਆਂ ਸਕਰੀਨਾਂ ਲੱਗਦੀਆਂ ਨੇ, ਸ਼ਹਿਰਾਂ ਦੇ ਵਿੱਚ ਵੀ, ਮੁਹੱਲਿਆਂ ਦੇ ਵਿੱਚ ਵੀ ਵੱਡੀਆਂ ਸਕਰੀਨਾਂ ਲੱਗਦੀਆਂ ਨੇ। ਜਿਹੜਾ ਅੱਜ ਮੈਚ ਹੈ, ਦੇਖੋ, ਇਤਿਹਾਸ ਬਣਾਏਗਾ। ਅੱਗੇ 7-1 ਸੀ, ਅੱਜ 8-1 ਦੇ ਜਿੱਤ ਕੇ ਦਰਜ ਕਰਨਗੇ ਤੇ ਬਹੁਤ ਵੱਡਾ ਮੈਚ ਹੈ। ਰਾਤੀਂ ਪਾਕਿਸਤਾਨ ਨੇ ਤੇ ਪਹਿਲਾਂ ਹੀ ਨਾਂਹ ਕਰਤੀ ਸੀ ਖੇਲਣ ਤੋਂ, ਬਟ ਜਿਹੜਾ ਸਾਡੇ ਇੰਡੀਆ ਦਾ ਪ੍ਰੈਸ਼ਰ ਹੀ ਬਹੁਤ ਹੈ ਤੇ ਕਿਉਂਕਿ ਜਿਹੜੇ ਸਾਡੇ ਯੋਧੇ ਨੇ, ਜਿਹੜੇ ਸਾਡੇ ਪਲੇਅਰ ਨੇ, ਪੂਰੀ ਟੀਮ ਦੇ ਵਿੱਚ ਤਿੰਨ ਤੋਂ ਚਾਰ ਪਲੇਅਰ ਸਾਡੇ ਪੰਜਾਬ ਦੇ ਨੇ, ਪੰਜਾਬੀ ਨੇ, ਤੇ ਉਹ ਆਪਣਾ ਮੈਂ ਆਸ ਕਰਦਾ ਕਿ ਉਹ ਸਾਡੇ ਪੰਜਾਬ ਦਾ, ਸਾਡੇ ਦੇਸ਼ ਦਾ ਹੋਰ ਨਾਂ ਰੋਸ਼ਨ ਕਰਨਗੇ।
ਨਵਜੋਤ ਜੀ, ਤੁਸੀਂ ਅੰਮ੍ਰਿਤਸਰ ਗੇਮ ਐਸੋਸੀਏਸ਼ਨ ਦੇ ਸੈਕਟਰੀ ਹੋ, ਗਰਾਊਂਡ ਦੇ ਵਿੱਚ ਕਿਸ ਤਰ੍ਹਾਂ ਦਾ ਅੱਜ ਮਾਹੌਲ ਲੱਗ ਰਿਹਾ? ਕਿਉਂਕਿ ਸਾਰੇ ਜਿਹੜੇ ਬੱਚੇ ਇੱਥੇ ਪਲੇਅਰ ਨੇ ਉਹ ਪਹੁੰਚੇ ਹੋਏ ਨੇ, ਕਿਸ ਤਰ੍ਹਾਂ ਚੀਅਰ ਕਰ ਰਹੇ ਨੇ ਜਿਹੜੇ?
ਤੁਸੀਂ ਦੇਖੋ, ਗਰਾਊਂਡ ਦੇ ਵਿੱਚ ਜਿਹੜਾ ਮਾਹੌਲ ਹੈ, ਤਿਉਹਾਰ ਵਰਗਾ ਮਾਹੌਲ ਹੈ ਤੇ ਸਾਰੇ ਬੱਚੇ ਸਾਡਾ ਨੈਸ਼ਨਲ ਆਪਣਾ ਫਲੈਗ ਲੈ ਕੇ ਆਏ ਨੇ ਇੱਥੇ। ਉਹਨਾਂ ਨੂੰ ਆਸ ਹੈ ਕਿ ਸਾਡਾ ਇੰਡੀਆ ਅੱਜ ਜਿੱਤੇਗਾ ਤੇ ਉਹ ਘਰ ਦੇ ਵਿੱਚ ਇੱਕ ਵੱਖਰਾ ਹੀ ਮਾਹੌਲ ਹੁੰਦਾ, ਕਿਉਂਕਿ ਕ੍ਰਿਕਟ ਦੇ ਨਾਲ ਲੋਕਾਂ ਨੂੰ ਬਹੁਤ ਪਿਆਰ ਹੈ। ਤੇ ਅੱਜ ਸਾਡੇ ਅੰਮ੍ਰਿਤਸਰੋਂ ਜਿਵੇਂ ਅਭਿਸ਼ੇਕ ਸ਼ਰਮਾ ਹੈ ਤੇ ਹਰ ਘਰ ਦੇ ਵਿੱਚ ਆਸ ਹੁੰਦੀ ਹੈ ਕਿ ਸਾਡਾ ਅੰਮ੍ਰਿਤਸਰ ਦਾ ਜਿਹੜਾ ਸਾਡਾ ਲਾਡਲਾ, ਸਾਡਾ ਛੋਟਾ ਭਰਾ ਜਿਹੜਾ ਪਲੇਅਰ ਹੈ ਅਭਿਸ਼ੇਕ ਸ਼ਰਮਾ, ਸਾਡਾ ਵਰਲਡ ਦੇ ਵਿੱਚ ਅੱਜ ਜਿੱਤ ਦਰਜ ਕਰਕੇ ਸਾਡਾ ਨਾਂ ਰੋਸ਼ਨ ਕਰੇਗਾ।
ਨਵਜੋਤ ਜੀ, ਇੱਕ ਪਲੇਅਰ ਹੋਰ ਤੁਸੀਂ ਦੱਸ ਰਹੇ ਹੋ ਕਿ ਇੱਥੋਂ ਗਰਾਊਂਡ ਤੋਂ ਆਇਆ, ਜਿਹੜਾ ਕਿ ਹੈਦਰਾਬਾਦ ਦੀ ਟੀਮ 'ਚ ਸਿਲੈਕਟ, ਉਹਦੇ ਬਾਰੇ ਥੋੜ੍ਹਾ ਦੱਸੋ।
ਉਹ ਵੀ ਬੜਾ ਐਨਰਜੈਟਿਕ ਪਲੇਅਰ ਹੈ ਸਾਡਾ ਸਲੀਲ ਅਰੋੜਾ। ਤੇ ਦੇਖੋ, ਤੁਹਾਡੇ ਸਾਹਮਣੇ ਇਸ ਵੇਲੇ ਪ੍ਰੈਕਟਿਸ ਕਰ ਰਿਹਾ ਤੇ ਮਤਲਬ ਉਹਨੇ 27, 29 ਛੱਕੇ ਲਗਾਏ ਆ, ਪਿੱਛੇ ਮੈਚ ਸੀ ਤੇ ਰਿਕਾਰਡ ਬਣਾਇਆ। ਕਹਿੰਦੇ ਮੀਂਹ ਵਰਸਿਆ ਸੀ ਛੱਕਿਆਂ ਦਾ ਜਦੋਂ ਇਹਨੇ ਬੈਟਿੰਗ ਕੀਤੀ ਸੀ ਤੇ ਬਹੁਤ ਇਤਿਹਾਸਿਕ ਬੈਟਿੰਗ ਇਹਨੇ ਕੀਤੀ ਸੀ। ਤੇ ਮੈਨੂੰ ਆਸ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਇੰਡੀਆ ਨੂੰ ਇਹ ਜਿਹੜਾ ਪਲੇਅਰ ਮਿਲਿਆ, ਇਹ ਵੀ ਅਭਿਸ਼ੇਕ ਦੀ ਸ਼ਰਮਾ ਦੀ ਜਗ੍ਹਾ ਤੇ ਸਾਡੇ ਅੰਮ੍ਰਿਤਸਰ ਦਾ ਨਾਂ ਰੋਸ਼ਨ ਕਰੇਗਾ।
ਜਦੋਂ ਵੀ ਇੰਡੀਆ ਪਾਕਿਸਤਾਨ ਦਾ ਮੈਚ ਹੁੰਦਾ, ਲੋਕਾਂ ਦੇ ਵਿੱਚ ਬੜਾ ਇਸ ਨੂੰ ਲੈ ਕੇ ਉਤਸ਼ਾਹ ਹੁੰਦਾ ਹੈ। ਕਿਸ ਤਰ੍ਹਾਂ ਦੇਖਦੇ ਹੋ ਇੱਥੋਂ ਦੇ ਜਿਹੜੇ ਕ੍ਰਿਕਟ ਦੇ ਪਲੇਅਰ ਨੇ ਉਹਨਾਂ ਨੂੰ ਤੇ ਹੋਰ ਲੋਕ ਜਿਹੜੇ ਨੇ?
ਕਿਉਂਕਿ ਇਹ ਬੱਚੇ ਉਹਨਾਂ ਨੂੰ ਦੇਖ ਕੇ ਮੋਟੀਵੇਟ ਹੁੰਦੇ ਨੇ, ਕਿਉਂਕਿ ਜਿਹੜਾ ਕ੍ਰਿਕਟ ਦਾ ਸਟਾਰਟਿੰਗ ਹੈ ਨਾ, ਉਹ ਅੰਮ੍ਰਿਤਸਰ ਡਿਸਟ੍ਰਿਕਟ ਐਸੋਸੀਏਸ਼ਨ ਜਿਹੜੀ ਸਾਡੀ ਗੇਮਸ ਦੀ ਹੈ, ਉਹ ਇੱਥੋਂ ਹੈ। ਅਭਿਸ਼ੇਕ ਜੀ ਨੇ ਵੀ ਜਦੋਂ ਸਟਾਰਟ ਕੀਤਾ ਸੀ, ਅੰਮ੍ਰਿਤਸਰ ਤੋਂ ਹੀ ਕੀਤਾ ਸੀ, ਇੱਥੋਂ ਹੀ ਕੀਤਾ ਸੀ, ਇਹੀ ਗਰਾਊਂਡ 'ਚੋਂ ਕੀਤਾ ਸੀ। ਤੇ ਇਹ ਬੱਚਿਆਂ ਦੇ ਲਈ ਉਹ ਮੋਟੀਵੇਸ਼ਨ ਹੈ। ਜਿਵੇਂ ਸਲੀਲ ਹੈ, ਸਟਾਰਟਿੰਗ ਕੀਤੀ ਸੀ, ਸਾਡਾ ਸੀਨੀਅਰ ਦੇ ਵਿੱਚ ਪਲੇਅਰ ਸੀ ਤੇ ਅੱਜ ਉਹਨੂੰ ਇੰਡੀਆ ਖੇਡਣ ਦਾ ਮੌਕਾ ਮਿਲਿਆ, ਉਹੀ ਇਹੀ ਗਰਾਊਂਡ 'ਚੋਂ ਮਿਲਿਆ। ਪਿਛਲੇ ਟੈਨਿਓਰ ਦੇ ਵਿੱਚ, ਪਿਛਲੇ ਸੀਜ਼ਨ ਦੇ ਵਿੱਚ ਇੱਥੋਂ ਹੀ ਸਿਲੈਕਟ ਹੋਇਆ, ਅੰਮ੍ਰਿਤਸਰੋਂ ਹੀ ਸਿਲੈਕਟ ਹੋਇਆ। ਤੇ ਬੜੀ ਮਾਣ ਵਾਲੀ ਗੱਲ ਹੈ ਕਿ ਇਹ ਗਰਾਊਂਡ ਜਿਹੜੀ ਹੈ ਨਾ, ਬੜੀ ਉਪਜਾਊ ਗਰਾਊਂਡ ਹੈ। ਇੱਥੋਂ ਬੜੇ ਕ੍ਰਿਕਟਰ ਨਿਕਲੇ ਨੇ ਜਿਨ੍ਹਾਂ ਨੇ ਦੇਸ਼ ਦੇ ਵਿੱਚ ਸਾਡੀ ਇਹ ਗਰਾਊਂਡ ਦਾ ਨਾਂ ਰੋਸ਼ਨ ਕੀਤਾ।
ਆਉਣ ਵਾਲੇ ਟਾਈਮ 'ਚ ਵੀ ਲੱਗ ਰਿਹਾ ਵੀ ਇੱਥੋਂ ਹੋਰ ਬੱਚੇ
ਜ਼ਰੂਰ ਨਿਕਲਣਗੇ ਜੀ, ਮੇਰੀ ਆਸ ਹੈ। ਮੇਰੀ ਜੋ ਪਰਮੇਸ਼ਵਰ ਨੇ ਜੋ ਮੇਰੀ ਸੇਵਾ ਲਾਈ ਹੈ, ਮੈਂ ਪੂਰੇ ਤਨੋਂ ਮਨੋਂ ਨਿਭਾ ਰਿਹਾ ਤੇ ਮੈਂ ਆਸ ਕਰਦਾ ਕਿ ਜਿਹੜਾ ਬੱਚਿਆਂ ਨਾਲ ਕਿਸੇ ਨਾਲ ਕੋਈ ਧਰੋਹ ਨਹੀਂ ਹੋਏਗਾ। ਮੇਰੇ ਟੈਨਿਓਰ ਦੇ ਵਿੱਚ ਜਿਹੜੀ ਅੱਛਾ ਟੈਲੈਂਟ ਹੋਏਗਾ, ਉਹ ਜ਼ਰੂਰ ਉੱਪਰ ਆਏਗਾ।
Thank you.